ਕਿਸਾਨ ਆਗੂਆਂ ਵੱਲੋਂ ਰੇਲ ਪਟੜੀਆਂ ਤੇ ਦਰਿਆਵਾਂ ਵਿੱਚ ਆ ਕੇ ਚੱਕਾ ਜਾਮ ਕੀਤਾ ਗਿਆ ਅਤੇ ਨਾਰੇਬਾਜੀ ਵੀ ਕੀਤੀ ਗਈ। ਕਿਸਾਨਾਂ ਦੀਆਂ ਮੰਗਾਂ ਦਾ ਮੰਨਵਾ ਲਈ ਸਰਕਾਰ ਮੁਰਦਾਬਾਦ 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 ਸੱਟ ਸਾਂਝ ਜਿੰਦਾਬਾਦ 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 ਹਰ ਜਿੰਦਾਬਾਦ ਕਿਸਾਨਾਂ ਕੇ ਇੱਜ਼ਤ ਕਰੋ ਆਪਣੇ ਰਾਖੀਆ ਕਰੋ ਆਪਣੇ ਰਾਖੀ ਕਰੋ ਤੁਰੰਤ ਇਕੱਠੀ ਹੋ ਕੇ ਜਨਤਾ ਸਾਰੀ सेंट्रबाब सेंट्रल सरकार मुर्दाबाद ਜਿੰਦਾਬਾਦ ਮੇਰਾ ਨਾਮ ਜਦਲਵੀਰ ਸਿੰਘ ਅੱਛਾ ਜਿਹੜਾ ਧਰਨਾ ਤੁਹਾਡੇ ਵੱਲੋਂ ਅੱਜ ਲਾਇਆ ਗਿਆ ਕਿਹੜੀ ਜਗ੍ਹਾ ਤੇ ਲਾਇਆ ਗਿਆ ਤੇ ਕਿਉਂ ਲਾਇਆ ਗਿਆ ਇਹ ਇਹ ਧਰਨਾ ਹੀ ਲਾਇਆ ਜੀ ਅੱਜ ਅਵੱਲਾ ਮੰਡੀ ਅੰਮ੍ਰਿਤਸਰ ਅਜੰਦਰ ਅੰਮ੍ਰਿਤਸਰ ਰੇਲ ਤੇ ਇਹ ਧਰਨਾ ਲਾਇਆ ਗਿਆ ਵਾ ਸਾਡੀ ਹੈਗੇ ਭਾਰਤੀ ਕਿਸਾਨ ਇਕਤਾ ਗ੍ਰਾਂਵ ਵੱਲੋਂ ਜੋ ਕਿ ਆੜਾ ਮੋਰਚਾ ਲੱਗਾ ਕਿਸਾਨਾਂ ਦਾ ਆਇਆ ਦਿੱਲੀ ਲਗਾਇਆ ਸ਼ੰਭੂ ਬਾਡਰ ਤੇ ਖਨੌਰੀ ਬਾਡਰ ਤੇ ਟਿੱਕਰੀ ਬਾਡਰ ਤੇ ਸਾਡੇ ਬੰਦੇ ਰੋਕੇ ਆ ਉਹਨਾਂ ਦਾ ਜੱਦਰ ਕਰਨ ਦਾ ਉਹਦੇ ਰੋਸ ਵਜੋਂ ਅੱਜ ਹਾਂ ਰੇਲਾ ਜਾਮ ਕੀਤੀਆਂ 12 ਤੋਂ 4 ਵਜੇ ਤੱਕ ਜਥੇਬੰਦੀ ਦੇ ਹੁਕਮ ਅਸਾਰ ਜੋ ਕਿ ਮੰਗਾ ਸਾਡੀਆਂ ਵਾਂ ਇਹ ਬੜੇ ਚਿਰ ਤੋਂ ਰੁੱਤੀਆਂ ਹੋਣੀਆਂ ਵਾਂ ਪਿੱਛੇ ਵੀ 13 ਮਹੀਨੇ ਆੜਾ ਮੋਰਚਾ ਲਗਾ ਰਿਆ ਦਿੱਲੀ ਉਥੇ ਸਾਰੀਆਂ ਮੰਗਾ ਮੰਨ ਕੇ ਤੇ ਸਰਕਾਰ ਮਾਨਲੇ ਜੂ ਕੇ ਲਾਗੂ ਨਹੀਂ ਕਰਦੀ ਦੱਸੋ ਕਿ ਲਾਗੂ ਨਹੀਂ ਕਰਦੀ ਤੇ ਸੰਘਰਸ਼ ਇਦਾਂ ਚੱਲਦਾ ਰਹੂਗਾ ਇਹ ਇਹ ਛੱਡ ਦੀ ਖੋਤੀ ਸਰਕਾਰ ਆ ਇਹ ਮੰਨ ਸੋਝੇ ਵੀ ਕਿਸਾਨ ਜਿਹੜੇ ਆ ਇਹ ਚੁੱਪ ਕੇ ਬਹਿ ਜਾਣਗੇ ਇਹ ਬਗਲ ਸ਼ੁਰੂਆਤ ਹੀ ਹੋਈ ਆ ਤੇ ਪਹਿਲੇ ਮੋਰਚੇ ਨੇ ਸਾਨੂੰ ਬਹੁਤ ਕੁਝ ਸਿਖਾ ਦਿੱਤਾ ਵਾ ਹਾਂਜੀ ਅਸੀਂ ਇਹ ਝਗੜਾ ਨਹੀਂ ਕਿ ਪੰਨ ਪਤਾ ਵੀ ਜਿਹੜੀ ਆ ਪੰਜਾਬ ਦੀ ਜਨਤਾ ਵਾਲੀ ਪੰਜਾਬੀ ਆ ਪੰਜਾਬੀ ਕਦੀ ਇਹ ਝਗੜਿਆ ਨਹੀਂਗਾ ਤੇ ਇਸ ਕਰਕੇ ਮੋਦੀ ਨੂੰ ਭੇਖਿਆ ਵਾ ਇਹ ਭੇਖਾ ਆਪਣਾ ਦੂਰ ਕਰਦੇ ਇਹ ਸਾਡੇ ਜਿਹੜੇ ਵੀਰਿਆ ਇਹ ਜਾਨਾਂ ਦੇਣ ਤੋਂ ਬਰਾਰੀ ਕਰਦੇ ਤੇ ਇਹ ਆਪਣੇ ਆਪਣੇ ਨਾਲ ਰਾਸ਼ਨ ਲੈ ਕੇ ਸਾਥ-ਸਾਥਾ ਚੱਲਦੇ ਆ ਪਹਿਲਾਂ ਵੀ ਉੱਥੇ ਰਹੇ ਅਸੀਂ ਇਹ ਨਾ ਜਾਸਾਂ ਸਿਕਾਈ ਆ ਅਸੀਂ ਅਸੀਂ ਤਾਂ ਸ਼ਾਂਤ ਮਾਈ ਚੱਲਦੇ ਆ ਕੋਈ ਕੋਈ ਹ ਰਸਤਾ ਦੀ ਰੋਕਿਆ ਕੋਈ ਗੱਲ ਨਹੀਂ ਇਹਨਾਂ ਨੇ ਆਪ ਸ਼ਰਧ ਦੇ بڑے بڑے ਬੈਰੀਅਰ ਲਾ ਕੇ ਇਦਾਂ ਜਿਹਾ ਜਿੱਦਾਂ ਪਾਕਿਸਤਾਨ ਤੇ ਇਨੀ ਇਨੀ ਸਿਕਦਾਈ ਪਾਕਿਸਤਾਨ ਤੇ ਪੰਜਾਬ ਦੀ ਸਾਧਕ ਜਿੰਦਗੀ ਜਿੱਦਿਸ ਇਹਨਾਂ ਉੱਥੇ ਉਸ ਬਾਰਡਰ ਤੇ ਜਿੱਦੀ ਫੋਰਸ ਆਈ ਆ ਤੇ ਉਹ ਜੋ ਕੰਟਰੋਲ ਰਹੀ ਬਾਊਂਸਟ ਡਾਏ ਆ ਐਸ ਆਰ ਆ ਜਿਹਾ ਗੋਲ ਕੇ ਚੱਲਣੀਆਂ ਉਸੇ ਬਿਲਕੁਲ ਉਹਦਾ ਵਰਦੀਲਾ ਕੰਡਾ ਇਦਾਂ ਵਰਦੀਲਾ ਬਾਰਡਰ ਦੇ ਵੀ ਜੁਸ਼ਨਾ ਕਰਦੇ ਜੋ ਨੇ ਆਪਣੇ ਕਿਸਾਨਾਂ ਵਰਦੀਲਾ ਕੀਤਾ ਆ ਇਹਨਾਂ ਨੂੰ ਕੋਈ ਸਬਕ ਸੁਣਾ ਲੱਗਦੇ ਤੋਂ ਤੇ ਬਾਕੀ ਦੜੀਆਂ ਮੰਗਾ ਸਾਡੀਆਂ ਕੋਈ ਜਾਇਜ਼ ਮੰਗਾਵਾ ਬੜੇ ਚਿਰ ਤੋਂ ਲੜਕੀਆਂ ਆਉਂਡੀਆਂ ਵਾਂ ਇੱਕ ਬੰਦੇ ਨਾਨਾ ਕਮਿਸ਼ਨ ਹੋਇਆ ਹੁਣ ਉਹਨੂੰ ਸਵਾਮੀ ਲਾਖਤ ਕਮਿਸ਼ਨ ਹੋਇਆ ਸਮਾਪਤ ਕੰਡਾ ਹੁਣ ਪੁਰਸਕਾਰ ਦੇਣ ਦੇ ਮਾਰੇ ਨੂੰ ਵੀ ਤੇ ਉਹਦੀ ਰਿਪੋਰਟ ਅਜ ਤੱਕ ਲਾਗੂ ਕੀਤੀ ਜੋ ਕਿ ਸੁਪਰੀਮ ਕੋਰਟ ਨੇ ਵੀ ਕਹਿਆ ਵੀ ਰਿਪੋਰਟ ਲਾਗੂ ਕਰਨ ਵਾਸਤੇ ਇਹ ਨਾਲ ਰਿਪੋਰਟ ਲਾਗੂ ਨਹੀਂ ਕੀਤੀ ਜੇ ਜੋ ਕਮੇਟੀਆਂ ਬਣਾਉਦੇ ਆ ਉਹ ਕਮੇਟੀਆਂ ਜੋ ਫੈਸਲੇ ਦਿੰਦੀਆਂ ਹਨ ਕਿ ਉਸ ਫੈਸਲੇ ਚੱਲਦੀਆਂ ਬਣੀਆਂ ਆਏ ਉਸ ਫੈਸਲੇ ਤੇ ਚੱਲਣਾ ਤੇ ਜੇ ਨਾਲ ਕਮੇਟੀ ਬਣਾਈ ਸੀ ਉਹ ਨਾ ਕਮਿਸ਼ਨ ਦੀ ਫੇਰ ਬਾਦ ਬਣਾਈ ਇਹਨਾਂ ਨੇ ਆ ਸੁਆਮੀਲਾਖਾ ਕਮਿਸ਼ਨ ਦੀ ਉਹ ਉਹ ਜਰਾ ਮਰ ਗਿਆ ਰਿਪੋਰਟ ਲਾਗੂ ਕਰ ਗਿਆ ਪਰ ਇਹਨਾਂ ਨੇ ਲੈਸ ਰਿਪੋਰਟ ਉੱਪਰ ਕੇ ਰੱਖੀ ਆ ਹੋਰ ਬੋਰ ਲਾਗੂ ਕਰ ਦੇਣਾ ਸਾਰੇ ਜਾਇਲ ਮੰਗਾ ਤੇ ਹੁਣ ਇਹਨਾਂ ਨੇ 23 ਫੀਸਾਂ ਦੇ ਮੰਗੀ ਆ ਐਮਐਸਟੀ ਮੰਗਦੇ ਅਸੀਂ ਉਹ ਲੈ ਕੇ ਰਵਾਂਗੇ ਤੁਹਾਡਾ ਹੱਕ ਬੰਦਾ ਵਾ ਅਸੀਂ ਜੇ ਮੰਨ ਲਵਾਂਏ ਨਹੀਂ ਮੰਨਦੇ ਤੇ ਅਸੀਂ ਜਿੰਨੀਆਂ ਜੱਥੇ ਬੰਦੀਆਂ ਵਾਂ ਸਾਰਿਆਂ ਨੇ ਨੀਕਾ ਕਰ ਲਿਆ ਹੁਣ ਸਭ ਜਾਣ ਨੂੰ ਪਿਆਰਾ ਦਿੱਲੀ ਹੁਣ ਹੁਕਮ ਹੋ ਗਿਆ ਤੋਂ ਵੀ ਆਹ ਤੋਂ ਮੋਸ਼ਨ ਬਹੁਤ ਅੱਲਾ ਰੇਲਾ ਰੁਕੀਆਂ ਭੱਗਦਾ ਜਲਾ 16 ਬੰਦਾ ਸੱਦਾ ਭਾਰਤ ਦਾ ਕਹਾਵਾ 16 ਬੰਦ ਤੋਂ ਬਾਅਦ ਅਜੇ ਤਿਆਰੀ ਕਰ ਲਈ ਜਾਨ ਵਾਸਤੇ ਸਾਰਾ ਸਭ ਜਾਰੀਆਂ ਵਾਸਤੇ ਮੈਂ ਗੱਲ ਕਰਦਾ ਠੀਕ ਹੈ ਮੈਂ ਜੁਕੀ ਫਦੇ